ਉਹ ਤੇਰਾ ਹੈਂਡਲ ਜਿਹਾ ਨਹੀਂ ਹਿੱਲਿਆ ਨਾ। ਨਾ। ਤੇ ਦੋਸਤੋ, ਆਪਾਂ ਬਾਈ ਹੋਰਾਂ ਤੋਂ ਲੈਣੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ। ਕਿਹੜਾ ਪਿੰਡ ਹੈ ਜੀ ਆਪਣਾ?
ਬੀਰਾਵੱਦੀ ਹੈ ਜੀ।
ਬੇਰਾਬੰਦੀ।
ਹਾਂ।
ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ?
ਇਹ ਫਤਿਹਾਬਾਦ।
ਫਤਿਹਾਬਾਦ 'ਚ।
ਹਾਂਜੀ।
ਠੀਕ ਹੈ। ਅੱਜ ਬਾਈ ਕੀ ਲੈ ਕੇ ਆਏ ਹੋ ਮੰਡੀ ਤੇ?
ਅਸੀਂ ਮੱਝਾਂ ਲਿਆਏ ਸੀ, ਝੋਟੀਆਂ ਦੋ।
ਠੀਕ ਹੈ ਜੀ।
ਹਾਂ।
ਤੇ ਇੱਕ ਵਿਕ ਗਈ?
ਇੱਕ ਵੇਚਤੀ ਹੈ, ਹਾਂਜੀ।
ਕਿੰਨੇ ਦੀ ਵਿਕ ਗਈ ਜੀ ਉਹ?
ਉਹ ਵੇਚੀ ਹੈ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ।
ਹਾਂਜੀ।
ਤੇ ਐਸ ਮੱਝ ਬਾਰੇ ਬਾਈ ਜੀ ਜਾਣਕਾਰੀ ਦਿਓ।
ਤੋਰਾਂ ਨੂੰ
ਨਾ ਨਾ, ਤੋਰਨਾ ਨਹੀਂ, ਉਹਦਾ ਆ ਗਈ ਆਪਣੀ ਵੀਡੀਓ।
ਠੀਕ ਹੈ।
ਜਾਣਕਾਰੀ ਨਾਲ ਹੋ ਜਾਓ ਨਾਲ ਮੱਝ ਦੇ। ਇਹ ਬਾਈ ਜੀ ਮੱਝ ਬਾਰੇ ਦੱਸੋ ਵੀ ਕਿੰਨਵੇਂ ਸੂਏ ਹੈ ਜੀ ਇਹ?
ਇਹ ਦੂਜੇ ਸੂਈ ਹੈ ਜੀ।
ਠੀਕ ਹੈ ਜੀ।
ਦੂਜੇ ਸੂਏ ਸੂਈ ਹੈ, ਤੇਰਾਂ ਕਿਲੋ ਦੁੱਧ ਤਿਆਰ ਹੈ ਹੁਣ।
ਹੁਣ ਇਸ ਟਾਈਮ ਤੇਰਾਂ ਕਿਲੋ ਦੁੱਧ ਬਿਲਕੁਲ ਤਿਆਰ ਹੈ।
ਹਾਂਜੀ।
ਦੋਸਤੋ, ਦੂਜੇ ਸੂਏ ਮੱਝ ਹੈਗੀ, ਜਿਵੇਂ ਵੀਰ ਹੋਰਾਂ ਨੇ ਦੱਸਿਆ ਹੈਗਾ, ਤੇ ਤੇਰਾਂ ਕਿਲੋ ਦੁੱਧ ਬਿਲਕੁਲ ਤਿਆਰ ਹੈ ਇਹ। ਤੇ ਮਗਰ ਬਾਈ ਜੀ ਬੱਚਾ ਕੀ ਹੈ?
ਕੱਟੀ ਹੈ ਜੀ।
ਬੜਾ ਦਿਖਾ ਸਕਦੇ ਹੋ ਜੀ ਕੱਟੀ?
ਹਾਂਜੀ।
ਦੇਖੋ ਦੋਸਤੋ, ਬਹੁਤ ਸੋਹਣਾ ਬੱਚਾ ਹੈਗਾ ਮੱਝ ਦਾ ਤੇ ਕੱਟੀ ਹੈ ਜੀ ਮਗਰ। ਬਹੁਤ ਵਧੀਆ ਆਊਟਰ ਲੁੱਕ ਹੈਗੀ, ਦੁੱਧ ਵੀ ਬਹੁਤ ਸੋਹਣਾ ਹੈਗਾ ਇਹਦਾ। ਬਾਈ ਜੀ ਰੇਟ ਕੀ ਆ ਮੱਝ ਦਾ?
ਮੁੱਲ ਤਾਂ ਇੱਕ ਦਸ ਕਰਦੇ ਆ ਜੀ।
ਠੀਕ ਹੈ ਜੀ।
ਬਾਕੀ ਮੌਕੇ ਤੇ, ਹਾਂ, ਜੋ ਹਾਂਜੀ ਹਾਂਜੀ।
ਮੌਕੇ ਤੇ ਤੁਸੀਂ ਮਾਨ ਤਾਨ ਕਰ ਦੋਗੇ ਜੀ? ਠੀਕ ਹੈ ਜੀ। ਦੇਖੋ ਦੋਸਤੋ, ਬਹੁਤ ਸੋਹਣੀ।
ਬਹੁਤ ਹੀ ਵਧੀਆ ਕੁਆਲਿਟੀ ਦੀ ਝੋਟੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਥਣਾ ਥੁਣਾ ਦੀ ਬਾਈ ਜੀ ਪੂਰੀ ਭਰੀ ਹੈ?
ਆਹ ਸੋਨੇ ਵਰਗੀ, ਬਹੁਤ ਸੋਨੇ ਵਰਗੀ, ਬੜੀ ਖਰੀ ਹੈ।
ਸੀਲ ਹੈ ਬਾਈ ਪੂਰੀ ਮੱਝ?
ਆਓ।
ਦੋਸਤੋ, ਅਸੀਂ ਡੱਬਵਾਲੀ ਮੰਡੀ ਤੇ ਆਏ ਹੋਏ ਆਂਗੇ ਤੇ ਹਰਿਆਣਾ ਤੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਇਹ ਮੰਡੀ ਲੱਗਦੀ ਹੈਗੀ। ਜਿਵੇਂ ਕਿ ਬਾਈ ਹੋਰਾਂ ਨੇ ਦੱਸਿਆ ਕਿ ਦੂਜੇ ਸੂਏ ਨਾ ਬਾਈ ਇਹ?
ਦੂਜੇ ਸੂਏ।
ਦੂਜੇ ਸੂਏ ਆ ਤੇ ਤੇਰਾਂ ਲੀਟਰ ਦੁੱਧ ਆ ਬ- ਤੇ ਮਗਰ ਇਹਦੇ ਕੱਟੀ ਹੈਗੀ। ਸੋ ਕਿਸੇ ਵੀ ਵੀਰ ਭਾਈ ਨੇ ਆਪਣੀਆਂ ਮੱਝਾਂ ਸੇਲ ਜਾਂ ਪਰਚੇਜ਼ ਕਰਨੀਆਂ ਹੋਣ ਤਾਂ ਇੱਥੇ ਡੱਬਵਾਲੀ ਮੰਡੀ ਤੇ ਆ ਕੇ ਆਪਣੇ ਪਸ਼ੂਆਂ ਨੂੰ ਵੇਚ ਸਕਦਾ ਤੇ ਇੱਥੋਂ ਨਵੇਂ ਨਵੇਂ ਵਧੀਆ ਪਸ਼ੂ ਭਾਅ ਨਾਲ ਲੈ ਆ ਸਕਦਾ। ਬਾਈ ਜੀ, ਡੱਬਵਾਲੀ ਮੰਡੀ ਦੀ ਜੇ ਆਪਾਂ ਗੱਲ ਕਰਦੇ ਹਾਂ ਤੇ ਤਾਂ ਇੱਥੇ ਕਿੱਦਾਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ?
ਵਧੀਆ ਹੈ ਜੀ, ਅੱਜ ਤਾਂ ਠੀਕ ਹੈ, ਗਾਹਕੀ ਬਹੁਤ ਵਧੀਆ।
ਠੀਕ ਹੈ।
ਹਾਂਜੀ।
ਤੇ ਜਿਹੜੇ ਤੁਸੀਂ ਮੰਨ ਕੇ ਚੱਲੋ ਪਸ਼ੂ ਵਗੈਰਾ ਜਾਨਵਰ ਲੈ ਕੇ ਆਉਣੇ ਹੋ, ਵਧੀਆ ਰੇਟ ਤੇ ਵਿਕ ਜਾਂਦੇ ਆ, ਕੋਈ ਦਿੱਕਤ ਆਉਂਦੀ ਹੈ?
ਵਧੀਆ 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 ਰੇਟ ਤੇ ਵਧੀਆ।
ਠੀਕ ਹੈ ਜੀ।
ਹੁਣ ਤਾਂ ਪਹਿਲਾਂ ਕੁਛ ਮੰਦਾ ਸੀ, ਹੁਣ ਵਧੀਆ ਰੇਟ ਹੈ ਜੀ।
ਹੁਣ ਵਧੀਆ ਰੇਟ ਚੱਲ ਪਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਥੋਂ ਬਈ ਤੁਸੀਂ ਇਕੱਲੇ ਵੇਚਣ ਹੀ ਆਉਣੇ ਹੋ ਕਿ ਲੈ ਵੀ ਜਾਂਦੇ ਹੋਗੇ?
ਅਸੀਂ ਲੈ ਵੀ ਜਾਂਦੇ ਹਾਂ, ਵੇਚ ਵੀ ਦਿੰਦੇ ਹਾਂ, ਅਸੀਂ ਦਵਾ ਵੀ ਦਿੰਦੇ ਹਾਂ ਮਾਲ।
ਠੀਕ ਹੈ।
ਹਾਂਜੀ।
ਵੀ ਜੇ ਕਿਸੇ ਨੇ ਕੋਈ ਮੱਝ ਵਗੈਰਾ ਜਾਂ ਕੋਈ ਹੋਰ ਜਾਨਵਰ ਲੈਣਾ ਹੈ ਤਾਂ ਤੁਸੀਂ ਦਵਾ ਦਵਾ ਵੀ ਦਿੰਦੇ ਹੋ।
ਲੈਣੀ ਹੋਵੇ, ਹਾਂ, ਘਰੇ ਘਰੇ ਵੀ ਸੇਲ ਕਰਦੇ ਹਾਂ ਜੀ, ਇੱਥੇ ਵੀ ਮੰਡੀ ਦੇ ਵਿੱਚ।
ਠੀਕ ਹੈ। ਘਰੇ ਫਾਰਮ ਹੈ ਜੀ ਆਪਣਾ?
ਹਾਂ ਹਾਂ, ਵਧੀਆ ਵਧੀਆ ਸੇਲ ਕਰਦੇ ਹਾਂ। ਕੋਈ ਗਾਹਕ ਆਵੇ, ਨੰਬਰ ਆਪਣਾ ਲੈ ਲਓ ਜੀ,
ਠੀਕ ਹੈ ਜੀ। ਦੋਸਤੋ, ਵੀਰ ਹੋਰ ਜਿਵੇਂ ਦੱਸ ਰਹੇ ਆ ਕਿ ਵੀ ਜੇ ਕਿਸੇ ਨੇ ਕੋਈ ਮੱਝ ਵਗੈਰਾ ਜਾਂ ਕੋਈ ਹੋਰ ਕੋਈ ਜਾਨਵਰ ਲੈਣਾ ਹੈਗਾ ਤਾਂ ਅਸੀਂ ਘਰੇ ਵੀ ਆਪਣੇ ਪਸ਼ੂ ਰੱਖੇ ਹੋਏ ਨੇ, ਵੇਚ ਵੀ ਦਿੰਦੇ ਹੈਗੇ, ਤੇ ਜੇ ਕੋਈ ਭਾਅ ਨਾਲ ਪਸ਼ੂ ਮਿਲਦਾ ਤਾਂ ਉਹ ਆਪਾਂ ਖਰੀਦ ਵੀ ਲੈਂਦੇ ਆ। ਤੇ ਜੇ ਕਿਸੇ ਨੇ ਕੋਈ ਮੱਝ ਵਗੈਰਾ ਜਾਂ ਕੋਈ ਹੋਰ ਜਾਨਵਰ ਲੈਣਾ ਵੀ ਹੋਵੇ ਤਾਂ ਬਾਈ ਜੀ ਕਹਿੰਦੇ ਵੀ ਅਸੀਂ ਦਵਾ ਵੀ ਦਿੰਨੇ ਆਂਗੇ ਅੱਗੇ। ਠੀਕ ਆ। ਆਪਣਾ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਵਧੀਆ ਜਾਣਕਾਰੀ ਦਿੱਤੀ ਸਾਨੂੰ।
ਨੰਬਰ ਲਾ ਦਿਓ ਜੀ ਮੇਰਾ।
ਹਾਂਜੀ।